ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਮਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel ਦਾ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੇ ਸੂਟ ਜਿਹੜੇ ਉਹ ਜਾਮ cotton fabric ਹੋਏਗਾ, ਬਹੁਤ ਹੀ ਪਿਆਰੇ ਪਿਆਰੇ ਕਲਰ ਹੋਣਗੇ। ਸੌ ਪਰਸੈਂਟ ਕਾਟਨ ਦੇ ਵਿੱਚ ਜਿਹੜਾ ਆ ਤੁਹਾਨੂੰ ਬਹੁਤ ਪਿਆਰੀਆਂ ਸ਼ੇਡਸ ਮਿਲਣਗੀਆਂ। ਸੂਟ ਦਾ ਰੇਟ ਜਿਹੜਾ ਉਹ ਪੰਜ ਸੌ ਹੋਏਗਾ, ਠੀਕ ਹੈ ਜੀ। ਸਭ ਤੋਂ ਪਹਿਲੇ ਗ੍ਰੇ ਕਲਰ ਆ ਗਿਆ, ਵਾਈਟ ਕਲਰ ਆ ਗਿਆ, ਔਰੇਂਜ ਸ਼ੇਡ ਆ ਗਈ, ਬਲੂ ਕਲਰ ਆ ਗਿਆ, ਠੀਕ ਹੈ ਜੀ। ਇਹ ਥੋੜਾ ਨੇਵੀ ਬਲੂ ਸ਼ੇਡ ਪਏਗੀ। ਬਹੁਤ ਹੀ ਪਿਆਰੇ ਪਿਆਰੇ ਕਲਰ ਹੋਣਗੇ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਮਿਲਣਗੀਆਂ। ਸਮਰ ਵਾਲੇ ਕਲਰ ਹੋਣਗੇ। ਤੁਸੀਂ ਐਜ਼ it is ਵੀ ਜਿਹੜਾ ਉਹ ਸੂਟ ਲੈ ਸਕਦੇ ਹੋ ਤੇ ਸਾਡੇ ਤੋਂ ਜਿਹੜਾ boutiqe ਸੂਟ ਵੀ ਰੈਡੀ ਕਰਵਾ ਸਕਦੇ ਹੋ, ਖੁਦ ਦਾ ਵੀ ਕੋਈ ਵੀ ਡਿਜ਼ਾਈਨ ਦੇ ਸਕਦੇ ਹੋ ਜਾਂ ਸਾਡੀ ਸ਼ਾਰਟ ਵੀਡੀਓਜ਼ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਸਿਲੈਕਟ ਕਰਕੇ ਜਿਹੜਾ ਆ ਸਾਨੂੰ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਗ੍ਰੇ ਕਲਰ ਆ ਗਿਆ ਨੈਕਸਟ, ਠੀਕ ਹੈ ਜੀ। Black colour, grey colour, red colour, orange colour, ਹਰ ਇੱਕ ਕਲਰ ਜਿਹੜਾ ਹੈ ਇਸ ਵੀਡੀਓ ਦੇ ਵਿੱਚ ਹੋਏਗਾ। ਤੁਹਾਡੀ ਚੋਇਸ ਹੈ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਸਭ ਤੋਂ ਪਹਿਲੇ ਜਾਮ ਕਾਟਨ ਦੇ ਸੂਟ ਆਉਣਗੇ। ਇਹ ਇਸ ਹੀ ਵੀਡੀਓ ਦੇ ਵਿੱਚ ਤੁਹਾਨੂੰ ਰਿਓਨ ਫੈਬਰਿਕ ਵੀ ਦੱਸਾਂਗੇ ਤੇ ਲਾਈਨਿੰਗ ਵਾਲਾ ਵੀ ਜਿਹੜਾ ਫੈਬਰਿਕ ਦਿਖਾਵਾਂਗੇ। ਤੁਸੀਂ ਜਿਹੜਾ ਹੈ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਇੱਕ ਸੂਟ ਦਾ ਰੇਟ ਜਿਹੜਾ ਉਹ ਪੰਜ ਸੌ ਹੋਏਗਾ। ਇੱਕ ਸੂਟ ਤੇ ਤੁਹਾਨੂੰ ਸ਼ਿਪਿੰਗ ਦਾ ਚਾਰਜ ਜਿਹੜਾ ਉਹ ਪੇ ਕਰਨਾ। ਅਗਰ ਤੁਸੀਂ ਇੱਕ ਤੋਂ ਵੱਧ ਸੂਟ ਮੰਗਵਾਉਂਦੇ ਹੋ, ਫਿਰ ਤੁਹਾਨੂੰ ਕੋਈ ਵੀ ਐਕਸਟਰਾ ਤੋਂ ਪੇਮੈਂਟ ਨਹੀਂ ਕਰਨੀ ਪਏਗੀ ਸ਼ਿਪਿੰਗ ਦੀ, ਠੀਕ ਹੈ ਜੀ। ਸਕਿਨ ਟੋਨ ਹੋ ਗਿਆ, ਵਾਈਟ ਕਲਰ ਹੋ ਗਿਆ, ਕਰੀਮ ਕਲਰ ਹੋ ਗਿਆ, ਹਰ ਇੱਕ ਕਲਰ ਜਿਹੜਾ ਆ ਇਸ ਵੀਡੀਓ ਦੇ ਵਿੱਚ ਅਵੇਲੇਬਲ ਆ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਹੋਏਗਾ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ, ਠੀਕ ਹੈ ਜੀ। ਫੈਬਰਿਕ ਦੀ ਚੋਇਸ ਦੇ ਨਾਲ ਵੀ ਤੁਸੀਂ ਜਿਹੜਾ ਉਹ ਸੂਟ ਮੰਗਵਾ ਸਕਦੇ ਹੋ, ਜਿਵੇਂ ਇੱਕ ਜਾਮ ਕਾਟਨ ਦੇ ਵਿੱਚ ਸੂਟ ਮੰਗਵਾ ਸਕਦੇ ਹੋ, ਇੱਕ ਰਿਓਨ ਫੈਬਰਿਕ 'ਚ ਮੰਗਵਾ ਸਕਦੇ ਹੋ। ਇੱਕਦਮ ਟ੍ਰੈਂਡਿੰਗ ਵਾਲੇ, ਚੱਲਣ ਵਾਲੇ ਸਾਰੇ ਹੀ ਕਲਰਸ ਹੋਣਗੇ। ਨੈਕਸਟ ਆ ਗਿਆ ਪਰਪਲ ਸ਼ੇਡ, ਬਹੁਤ ਹੀ ਪਿਆਰਾ ਜਿਹਾ ਕਲਰ ਆ ਪਰਪਲ ਕਲਰ। ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ ਇਹ ਵਾਲੇ ਕਲਰ। ਪਰਪਲ ਹੋ ਗਿਆ, ਅਨੀਅਨ ਸ਼ੇਡ ਹੋ ਗਈ ਆ, ਠੀਕ ਆ। ਜਿਸ ਤਰ੍ਹਾਂ ਕਿ ਨੈਕਸਟ ਅਨੀਅਨ ਸ਼ੇਡ ਆਈ ਆ, ਥੋੜੀ ਡਾਰਕ ਅਨੀਅਨ ਸ਼ੇਡ ਹੋਏਗੀ, ਬਹੁਤ ਹੀ ਸੋਹਣਾ ਜਿਹਾ ਕਲਰ ਆਏਗਾ ਇਹ ਵੀ। ਅਗਰ ਤੁਸੀਂ ਇਹਨਾਂ ਨੂੰ ਜਿਸ ਤਰ੍ਹਾਂ ਹੁਣ ਲੈਸੀਜ਼ ਦਾ ਕਾਫੀ ਟ੍ਰੈਂਡ ਆ, ਲੈਸੀਜ਼ ਲਗਾ ਕੇ ਵੀ ਇਹ ਸੂਟ ਜਿਹੜੇ ਤੁਸੀਂ ਬਹੁਤ ਹੀ ਵਧੀਆ ਸਟਾਈਲਿਸ਼ ਬਣਾ ਸਕਦੇ ਹੋ, ਜਾਂ ਤੁਸੀਂ ਸਾਡੇ ਤੋਂ ਥੋੜੀ ਬਹੁਤੀ ਐਮਬ੍ਰੋਇਡਰੀ ਕਰਾ ਕੇ ਜਿਹੜਾ ਹੈ ਉਹ ਵੀ ਇਹਨਾਂ ਸੂਟਾਂ ਨੂੰ ਏ ਵਨ ਬਣਾ ਸਕਦੇ ਹੋ, ਠੀਕ ਹੈ ਜੀ। ਇਹ ਵਿਦਆਊਟ ਦੁਪੱਟਾ ਜਿਹੜਾ ਹੈ ਤੁਹਾਨੂੰ ਪੰਜ ਮੀਟਰ ਦਾ ਸੂਟ ਮਿਲੇਗਾ ਪੰਜ ਸੌ ਦਾ। ਅਗਰ ਤੁਸੀਂ ਦੁਪੱਟਾ ਨਾਲ ਲੈਣਾ ਚਾਹੁੰਦੇ ਹੋ ਤੇ ਦੁਪੱਟੇ ਵੀ ਸਾਡੀ ਵੀਡੀਓ ਸਾਡੇ ਜੋ ਵੀਡੀਓਜ਼ ਦੇ ਵਿੱਚ ਤੇ ਆਉਂਦੇ ਹੀ ਰਹਿੰਦੇ ਨੇ। ਪਲੱਸ plain fabric ਦੇ ਵਿੱਚ ਜਿਸ ਤਰ੍ਹਾਂ ਮਸਲੀਨ ਦੇ ਦੁਪੱਟੇ ਹੋ ਗਿਆ, check muslin, lining muslin, tebi lining ਵਾਲੇ ਦੁਪੱਟੇ ਹੋ ਜਾਂਦੇ ਆ, ਪਿਓਰ ਦੇ ਹੋ ਜਾਂਦੇ, ਚਨੌਨ ਦੇ ਹੋ ਜਾਂਦੇ ਆ, ਸਾਰੇ ਦੁਪੱਟੇ ਜਿਹੜੇ ਅਵੇਲੇਬਲ ਆ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਸਾਡੇ ਨਾਲ ਕੋਲੋਂ ਜਿਹੜੇ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਅਗਲਾ ਜਿਹੜਾ ਫੈਬਰਿਕ ਹੈ, ਗ੍ਰੀਨ ਕਲਰ ਤੋਂ ਫੈਬਰਿਕ ਜਿਹੜਾ ਹੈ ਤੁਹਾਨੂੰ ਰਿਓਨ ਦੇ ਵਿੱਚ ਮਿਲੇਗਾ। ਕਲਰ ਬਹੁਤ ਸੋਹਣੇ ਆ, ਜਿਸ ਤਰ੍ਹਾਂ ਮਹਿਰੂਨ ਕਲਰ ਹੋ ਗਿਆ, ਗ੍ਰੀਨ ਟੋਨ ਹੋ ਗਈ ਆ। ਅੱਗੇ ਕਾਫੀ ਕਲਰਸ ਜਿਹੜੇ ਆ ਉਹ ਰਿਓਨ ਕਾਟਨ 'ਚ ਵੀ ਆਉਣਗੇ। ਇਹ ਇੱਕਦਮ ਫਲੋਈ ਜਿਹਾ ਜਿਹੜਾ ਫੈਬਰਿਕ ਹੁੰਦਾ ਹੈ, ਜਿਵੇਂ ਥੋੜਾ ਸਕਾਈ ਟਾਈਪ ਕਲਰ ਆਏਗਾ, ਬਹੁਤ ਹੀ ਪਿਆਰੇ ਜਿਹੇ ਕਲਰ ਆਉਣਗੇ ਸਾਰੇ ਹੀ।
ਜਿਵੇਂ ਕਿ ryon cotton fabric ਆ, ਕਾਫੀ ਫਲੋਈ ਫੈਬਰਿਕ ਹੁੰਦਾ ਆ। ਤੁਸੀਂ ਇਹਨੂੰ ਲੌਂਗ ਸ਼ਰਟ ਦੇ ਨਾਲ ਲੂਜ਼ ਪਲਾਜ਼ੋ ਰੈਡੀ ਕਰਵਾ ਸਕਦੇ ਹੋ, ਫਰਸ਼ੀ ਸਲਵਾਰ ਰੈਡੀ ਕਰਾ ਸਕਦੇ ਹੋ ਤੇ ਜਾਂ ਤੁਸੀਂ ਜਿਹੜਾ ਇਹਨਾਂ ਨੂੰ ਫਰੋਕ ਸਟਾਈਲ ਜਿਹੜਾ ਉਹ ਰੈਡੀ ਕਰਵਾ ਸਕਦੇ ਹੋ। ਸਲਵਾਰ ਸੂਟ ਤੇ ਹਰ ਇੱਕ ਚੀਜ਼ ਦੇ ਵਿੱਚ ਜਿਹੜਾ ਉਹ ਬਹੁਤ ਹੀ ਪਿਆਰੇ ਲੱਗਦੇ ਆ, ਪਰ ਅਗਰ ਤੁਸੀਂ ਇਹਨਾਂ ਨੂੰ ਹੋਰ ਵੀ ਸਟਾਈਲਿਸ਼ ਬਣਾ ਕੇ ਜਿਹੜਾ ਉਹ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਉਹ ਵੀ ਜਿਹੜੇ ਆ ਉਹ ਬਹੁਤ ਹੀ ਸੋਹਣੇ ਲੱਗਦੇ ਆ। ਲੈਸਿਸ ਦੇ ਨਾਲ, ਐਮਬ੍ਰੋਇਡਰੀ ਦੇ ਨਾਲ, ਕਿਸੇ ਦੇ ਨਾਲ ਵੀ ਜਿਹੜਾ ਆ ਤੁਸੀਂ ਇਹਨਾਂ ਨੂੰ ਸਟਾਈਲ ਵੀ ਕਰਵਾ ਸਕਦੇ ਜੇ, ਠੀਕ ਹੈ ਜੀ। ਸਾਡੇ ਤੋਂ ਵੀ ਐਮਬ੍ਰੋਇਡਰੀ ਕਰਾ ਸਕਦੇ ਜੇ। ਜਿਵੇਂ ਕਿ ਸਾਡੀਆਂ ਸ਼ਾਰਟ ਵੀਡੀਓਜ਼ ਦੇ ਵਿੱਚ ਜਿਹੜੀ ਉਹ ਕਾਫੀ ਵੈਰਾਈਟੀ ਆ, ਤੁਸੀਂ ਸਾਡੇ ਬਣੇ ਹੋਏ ਸਾਡੀ ਬੁਟੀਕ ਦੇ ਸੂਟ ਐਜ਼ it is ਵੀ ਲੈ ਸਕਦੇ ਹੋ ਜਾਂ ਕੋਈ ਵੀ ਜਿਹੜਾ ਸ਼ਾਰਟ ਵੀਡੀਓਜ਼ ਦੇ ਵਿੱਚੋਂ ਵੀ ਕੋਈ ਵੀ ਡਿਜ਼ਾਈਨ ਸਿਲੈਕਟ ਕਰਕੇ ਜਿਹੜਾ ਉਹ ਸਾਡੇ ਤੋਂ ਲੈ ਸਕਦੇ ਹੋ, ਬਣਵਾ ਸਕਦੇ ਹੋ, ਠੀਕ ਹੈ ਜੀ। ਆ ਕਲਰ ਦੇਖਦੇ ਜਾਓ, ਇਹ ryon fabric 'ਚ ਹੋਣਗੇ। ਯੈਲੋ ਕਲਰ, ਗ੍ਰੇ ਕਲਰ ਹੋ ਗਿਆ, ਮੈਰੂਨ ਕਲਰ ਹੋ ਗਿਆ, ਗ੍ਰੀਨ ਸ਼ੇਡ ਹੋ ਗਈ ਆ, ਸਕਾਈ ਕਲਰ ਹੋ ਗਿਆ, ਮਿਲਕੀ ਵਾਈਟ ਕਲਰ ਹੋ ਗਿਆ। ਸਾਰੇ ਹੀ ਕਲਰਸ ਜਿਹੜੇ ਅਵੇਲੇਬਲ ਨੇ। ਇੱਕ ਹੀ ਜਿਹੜੇ ਆ ਤੁਸੀਂ ਕਲਰ ਦੇ ਵਿੱਚ ਇੱਕ ਤੋਂ ਵੱਧ ਸੂਟ ਵੀ ਲੈ ਸਕਦੇ ਹੋ ਜਾਂ ਤੁਸੀਂ ਇੱਕ ਸੂਟ ਜਿਹੜਾ ਜਾਮ ਕਾਟਨ ਇੱਕ ryon ਦੇ ਵਿੱਚ ਲੈ ਸਕਦੇ ਹੋ। ਇਸ ਤਰ੍ਹਾਂ ਵੀ ਜਿਹੜੇ ਉਹ ਸੂਟ ਲੈ ਸਕਦੇ ਹੋ। ਇਸ ਦੇ ਨਾਲ ਜਿਹੜਾ ਇੱਕ ਤੋਂ ਵੱਧ ਅਗਰ ਤੁਸੀਂ ਸੂਟ ਲੈਂਦੇ ਹੋ, ਤੁਹਾਨੂੰ ਕੋਈ ਵੀ ਸ਼ਿਪਿੰਗ ਦਾ ਐਕਸਟਰਾ ਤੋਂ ਚਾਰਜ ਨਹੀਂ ਲੱਗੇਗਾ। ਫਿਰ ਤੁਹਾਨੂੰ ਮਤਲਬ ਇੱਕ ਹਜ਼ਾਰ ਦੇ ਦੋ ਸੂਟ ਮਿਲ ਜਾਣਗੇ। ਅਗਰ ਤੁਸੀਂ ਸ਼ਿਪਿੰਗ ਦੇ ਨਾਲ ਦੋ ਸੂਟ ਲੈਂਦੇ ਹੋ, ਤੁਹਾਨੂੰ ਕੋਈ ਵੀ ਪੇਮੈਂਟ ਨਹੀਂ ਕਰਨੀ ਪਏਗੀ ਐਕਸਟਰਾ। ਅਗਰ ਤੁਸੀਂ ਇੱਕ ਸੂਟ ਲੈਂਦੇ ਹੋ, ਫਿਰ ਤੁਹਾਨੂੰ ਪੰਜ ਸੌ ਪਲੱਸ ਸ਼ਿਪਿੰਗ ਦਾ ਚਾਰਜ ਜਿਹੜਾ ਉਹ ਪੇ ਕਰਨਾ ਪਏਗਾ, ਕਿਉਂਕਿ ਬਿਲਕੁਲ ਠੀਕ ਹੈ ਜੀ। ਕਲਰ ਤੁਸੀਂ ਦੇਖਦੇ ਜਾਓ, ਮੇਰੇ ਖਿਆਲ ਦੇ ਵਿੱਚ ਤੁਹਾਨੂੰ ਘੱਟੋ ਘੱਟ ਨਹੀਂ ਤਾਂ ਪੰਦਰਾਂ ਵੀਹ ਜਿਹੜੇ ਉਹ ਕਲਰ ਦਿਖਾ ਦਿੱਤੇ ਆ। ਤੇ ਅਗਲਾ ਆ ਗਿਆ ਪਰਪਲ ਕਲਰ, ਬਹੁਤ ਸੋਹਣਾ ਜਿਹਾ ਕਲਰ ਆ। ਤੇ ਤੁਸੀਂ ਦੇਖਦੇ ਜਾਓ, ਇੱਕ ਕਲਰ ਦੇ ਵਿੱਚ ਵੀ ਜਿਹੜੇ ਆ ਸਾਡੇ ਤੋਂ ਕਾਫੀ ਜਿਹੜਾ ਮਟੀਰੀਅਲ, ਇੱਕ ਕਲਰ ਦੇ ਵਿੱਚ ਵੀ ਤੁਸੀਂ ਇੱਕ ਤੋਂ ਵੱਧ ਵੀ ਸੂਟ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਗਿਆ ਯੈਲੋ ਸ਼ੇਡ, ਠੀਕ ਹੈ, ਯੈਲੋ ਸ਼ੇਡ ਆ ਗਈ ਆ। ਬਹੁਤ ਹੀ ਸੋਹਣੇ ਸੋਹਣੇ ਕਲਰਸ ਨੇ, ਠੀਕ ਹੈ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰਸ ਨੇ। ਅਗਰ ਤੁਸੀਂ ਇਸ ਦੇ ਵਿੱਚ ਢਾਈ ਢਾਈ ਮੀਟਰ ਦੇ ਕੰਟਰਾਸਟ ਵੀ ਬਣਾਉਣਾ ਚਾਹੁੰਦੇ ਹੋ ਤੇ ਕੰਟਰਾਸਟ ਸੂਟ ਵੀ ਬਣਵਾ ਸਕਦੇ ਹੋ, ਠੀਕ ਹੈ ਜੀ। ਵੈਸੇ ਤੁਹਾਨੂੰ ਪੰਜ ਮੀਟਰ ਦਾ ਹੀ ਹਰ ਜਗ੍ਹਾ ਤੋਂ ਸੂਟ ਮਿਲੇਗਾ, ਕੋਈ ਵੀ ਢਾਈ ਮੀਟਰ ਦਾ ਸੂਟ ਐਕਸਟਰਾ ਤੋਂ ਨਹੀਂ ਕੱਟ ਕੇ ਦੇਗਾ। ਪਰ ਅਗਰ ਤੁਸੀਂ ਤੁਹਾਡੀ ਖੁਦ ਦੀ ਅਗਰ ਚੁਆਇਸ ਆ ਕਿ ਤੁਸੀਂ ਜਿਹੜਾ ਇਹਨਾਂ ਦੇ ਵਿੱਚੋਂ ਸ਼ਰਟ ਦਾ ਫੈਬਰਿਕ ਲੈਣਾ ਚਾਹੁੰਦੇ ਹੋ ਜਾਂ ਤੁਹਾਡੇ ਕੋਲ ਮਤਲਬ ਕਿਵੇਂ ਆਪਾਂ ਕੋ ਬਾਟਮਸ ਹੁੰਦੀਆਂ, ਅਸੀਂ ਇਕੱਲੀ ਸ਼ਰਟ ਬਣਵਾਉਣਾ ਚਾਹੁੰਦੇ ਹੋ, ਉਹ ਵੀ ਬਣਵਾ ਸਕਦੇ ਹੋ, ਜਾਂ ਤੁਸੀਂ ਇਹਨਾਂ ਦੇ ਵਿੱਚੋਂ ਹੀ ਜਿਹੜਾ ਆ ਉਹ ਕੰਟਰਾਸਟ ਬਣਾਉਣਾ ਚਾਹੁੰਦੇ ਹੋ, ਉਵੇਂ ਵੀ ਕਰਾ ਸਕਦੇ ਹੋ, ਠੀਕ ਹੈ ਜੀ। ਅਗਲੇ ਲਾਈਨਿੰਗ ਵਾਲੇ ਸੂਟ ਆ ਗਏ ਆ, ਇਹ ਥੋੜੇ ਹੀ ਕਲਰਸ ਅਵੇਲੇਬਲ ਆ, ਬਾਕੀ ਸੇਲ ਹੋ ਚੁੱਕੇ ਆ, ਠੀਕ ਹੈ। ਲਾਈਨਿੰਗ ਦੇ ਵਿੱਚ Pure cotton ਦੇ ਸੂਟ ਆ, ਲਾਈਟ ਗ੍ਰੇ ਕਲਰ ਆ ਗਿਆ, ਅਗਲਾ ਥੋੜਾ ਜਿਹਾ ਬਲੂਇਸ਼ ਕਲਰ ਆ ਗਿਆ, ਠੀਕ ਹੈ। ਦੋ ਕਲਰਸ ਅਵੇਲੇਬਲ ਆ ਤੇ ਪੰਜ ਸੌ ਦਾ ਇਹ ਤੁਹਾਨੂੰ ਸੂਟ ਮਿਲੇਗਾ। ਤੇ ਬੁਕਿੰਗ ਦਾ ਨੰਬਰ ਜਿਹੜਾ ਹੈ ਉਹ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਹੋਏਗਾ, ਠੀਕ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਤਾਈ ਅਪ੍ਰੈਲ ਨੂੰ ਸਾਡੇ ਚੈਨਲ ਤੇ ਇੱਕ ਬਹੁਤ ਹੀ ਵਧੀਆ ਜਿਹਾ ਗਿਫਟ ਨਿਕਲੇਗਾ। ਲਾਈਵ ਦੇ ਉੱਪਰ ਮਾਰਨਿੰਗ ਗਿਆਰਾਂ ਵਜੇ ਜਿਹੜਾ ਆ ਅਸੀਂ ਲਾਸਟ ਸੰਡੇ ਕੱਢਾਂਗੇ ਬਹੁਤ ਸੋਹਣਾ ਜਿਹਾ ਗਿਫਟ, ਉਹ ਵਾਲੇ ਵਿਊਵਰਸ ਜਿਹੜੇ ਸਾਡੀ ਲੌਂਗ ਵੀਡੀਓ ਤੇ ਕਮੈਂਟ ਕਰਦੇ ਨੇ, ਪਲੱਸ ਸਾਡੀ ਲਾਈਵ ਤੇ ਜਿਹੜਾ ਹਰ ਰੋਜ਼ ਆਉਂਦੇ ਆ, ਠੀਕ ਹੈ ਜੀ। ਤੇ ਤੁਸੀਂ ਵੀ ਸਾਡੀ ਲਾਈਵ ਤੇ ਜਿਹੜਾ ਹੈ ਉਹ ਗਿਆਰਾਂ ਵਜੇ ਆਇਆ ਕਰੋ ਤੇ ਨਾਲ ਤੁਸੀਂ ਸਾਡੀ ਲੌਂਗ ਵੀਡੀਓਜ਼ ਨੂੰ ਜਰੂਰ ਵਿਜ਼ਿਟ ਕਰਿਆ ਕਰੋ ਤੇ ਕਮੈਂਟ ਜਰੂਰ ਕਰਕੇ ਜਾਇਆ ਕਰੋ, ਠੀਕ ਹੈ ਜੀ। ਕਲਰ ਫੇਰ ਦੇਖਦੇ ਜਾਓ, ਬਹੁਤ ਹੀ ਪਿਆਰੀਆਂ ਪਿਆਰੀਆਂ ਸ਼ੀਟਸ ਹੋਣਗੀਆਂ। ਹਰ ਇੱਕ ਭੈਣ ਦੀ ਚੋਇਸ ਦਾ ਕਲਰ ਜਿਹੜਾ ਇਸ ਵੀਡੀਓ ਦੇ ਵਿੱਚ ਜ਼ਰੂਰ ਹੋਏਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ, ਐਜ਼ it is ਵੀ ਲੈ ਸਕਦੇ ਹੋ ਤੇ boutiqe ਸੂਟ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ।
ਆ ਦੇਖਦੇ ਜਾਓ ਕਲਰ ਤੇ ਦੇਖਦੇ ਜਾਓ ਇਹਨਾਂ ਦਾ ਫੈਬਰਿਕ। Pure cotton fabric ਹੋਏਗਾ, ਕੋਈ ਵੀ ਜਿਹੜਾ ਆ ਤੁਹਾਨੂੰ ਸਿਲਕੀ ਪਨ ਇਹਨਾਂ ਦੇ ਵਿੱਚ ਨਹੀਂ ਹੋਏਗਾ। Ryon ਕਾਟਨ ਹੋਏਗੀ ਤੇ ਜਾਂ ਜਾਮ ਕਾਟਨ ਦਾ ਫੈਬਰਿਕ ਹੋਏਗਾ। ਬਹੁਤ ਹੀ ਵਧੀਆ ਟ੍ਰੈਂਡਿੰਗ ਵਿੱਚ ਚੱਲਣ ਵਾਲੇ ਕਲਰਸ ਨੇ ਤੇ ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਜਿਹੜਾ ਉਹ ਮੰਗਵਾ ਸਕਦੇ ਹੋ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ। ਆਨਲਾਈਨ ਪੇਮੈਂਟ ਕਰਕੇ ਆਪਣਾ ਆਰਡਰ ਕਨਫਰਮ ਕਰ ਲੈਣਾ ਆ। ਵਿਦਇਨ ਟੂ ਔਰ ਥ੍ਰੀ ਡੇਜ਼ ਦੇ ਵਿੱਚ ਤੁਹਾਨੂੰ ਜਿਹੜਾ ਆ ਤੁਹਾਨੂੰ ਸੂਟ ਮਿਲ ਜੇਗਾ ਤੇ ਨਾਲ ਹੀ ਤੁਸੀਂ ਜਿਹੜਾ ਆ ਆਪਣੀ ਫੀਡਬੈਕ ਜ਼ਰੂਰ ਸਾਡੇ ਨਾਲ ਸਾਂਝੀ ਕਰਿਆ ਕਰੋ। ਬਹੁਤ ਹੀ ਵਧੀਆ ਲੱਗਦਾ ਹੈ ਜਦੋਂ ਤੁਸੀਂ ਆਪਣੀ ਫੀਡਬੈਕ ਦਿੰਦੇ ਆ। ਠੀਕ ਹੈ ਜੀ, ਕਲਰ ਦੇਖਦੇ ਜਾਓ, ਸੂਟ ਦੇਖਦੇ ਜਾਓ ਤੇ ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਸਾਡੇ ਚੈਨਲ ਤੇ ਹਰ ਰੋਜ਼ ਜਿਹੜੀ ਉਹ ਲੌਂਗ ਵੀਡੀਓ ਵੀ ਅਪਲੋਡ ਹੁੰਦੀ ਆ। ਅਸੀਂ ਹਰ ਰੋਜ਼ ਜਿਹੜਾ ਲਾਈਵ ਤੇ ਵੀ ਆਉਂਦੇ ਆ ਮਾਰਨਿੰਗ ਦੇ ਟਾਈਮ ਗਿਆਰਾਂ ਵਜੇ, ਪਲੱਸ ਸਾਡੇ ਚੈਨਲ ਤੇ ਜਿਹੜੀਆਂ ਉਹ ਸ਼ਾਰਟ ਵੀਡੀਓਜ਼ ਵੀ ਅਪਲੋਡ ਹੁੰਦੀਆਂ ਆ। ਠੀਕ ਹੈ ਜੀ, ਸਾਰਾ ਦਿਨ ਸ਼ਾਰਟ ਵੀਡੀਓਜ਼ ਚੱਲਦੀਆਂ ਰਹਿੰਦੀਆਂ ਨੇ, ਤੁਸੀਂ ਸ਼ਾਰਟ ਵੀਡੀਓਜ਼ ਨੂੰ ਵੀ ਜਿਹੜਾ ਵਿਜ਼ਿਟ ਕਰਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।